ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹਾਰ ਤੋਂ ਬਾਅਦ, ਹਾਰ ਕਹਿ ਲਈਏ ਜਾਂ ਈਵਨ ਜ਼ਮਾਨਤ ਜ਼ਬਤ ਹੋਣ ਤੋਂ ਬਾਅਦ, ਜਿੱਥੇ ਲੀਡਰਸ ਬੋਲਦੇ ਨਜ਼ਰ ਆ ਰਹੇ ਆ, ਉੱਥੇ ਹੀ ਸੁਰਜੀਤ ਸਿੰਘ ਰੱਖੜਾ ਨੇ ਕੈਮਰੇ ਦਾ ਰੁਖ ਕੀਤਾ। ਲੰਘੇ ਦਿਨੀ ਉਹਨਾਂ ਦਾ ਇੱਕ ਲਿਖਤੀ ਬਿਆਨ ਜਾਰੀ ਹੁੰਦਾ ਆ, ਵਾਇਰਲ ਹੁੰਦਾ ਆ, ਜਿਸ ਤੋਂ ਬਾਅਦ ਸਵਾਲ ਖੜੇ ਹੁੰਦੇ ਨੇ। ਔਰ ਅੱਜ ਸੁਰਜੀਤ ਸਿੰਘ ਰੱਖੜਾ ਜਿਹੜੇ ਇੱਕ ਵੱਡੇ ਲੀਡਰ ਨੇ, ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਉੱਤੇ ਸਵਾਲ ਖੜੇ ਕਰ ਦਿੱਤੇ ਗਏ ਨੇ। ਇੱਥੋਂ ਤੱਕ ਉਹਨਾਂ ਨੇ ਜ਼ਰੂਰ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਪੂਰੀ ਜਾਨ ਲਾਈ ਹੈ ਜਾਂ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਬਾਕੀ ਦੇ ਲੀਡਰਸ ਨੇ ਉਹਨਾਂ ਨੇ ਪੂਰੀ ਜਾਨ ਲਾਈ ਹੈ, ਪਰ ਇਸ ਦੇ ਬਾਵਜੂਦ ਆਪਣੀ ਜ਼ਮਾਨਤ ਨਹੀਂ ਬਚਾ ਸਕੇ। ਜਿਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਨੂੰ ਵੀ ਸੁਰਜੀਤ ਸਿੰਘ ਰੱਖੜਾ ਨੇ ਸੰਬੋਧਨ ਕਰਦਿਆਂ ਸਲਾਹ ਦਿੱਤੀ ਹੈ ਔਰ ਉਸ ਸਲਾਹ ਦੇ ਬਕੌਲ ਸੁਰਜੀਤ ਸਿੰਘ ਰੱਖੜਾ ਕੀ ਬੋਲੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਅਕਾਲੀ ਦਲ ਜਿਹਨੇ ਇੰਨੀ ਮਿਹਨਤ ਕੀਤੀ, ਸੁਰਜੀਤ ਸਿੰਘ ਰੱਖੜਾ ਵੀ ਜਿਸ ਗੱਲ ਨੂੰ ਮੰਨਦੇ ਨੇ ਉਹ, ਪਰ ਤਾਂ ਵੀ ਅਕਾਲੀ ਦਲ ਜ਼ਮਾਨਤ ਨਹੀਂ ਬਚਾ ਸਕਿਆ। ਜਿਸ ਤੋਂ ਬਾਅਦ ਸੁਰਜੀਤ ਸਿੰਘ ਰੱਖੜਾ ਦਾ ਇਹ ਬਿਆਨ ਕੀ ਬੋਲੇ ਨੇ, ਆਓ ਸੁਣਦੇ ਹਾਂ।
ਬਾਦਲ ਧੜੇ ਨੇ ਬਹੁਤ ਬੁਰੀ ਤਰ੍ਹਾਂ ਹਾਰਿਆ ਹੈ। ਸ਼੍ਰੋਮਣੀ ਅਕਾਲੀ ਦਲ ਜਿਹਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਅਸੀਂ ਅੱਠ ਪਰਸੈਂਟ ਵੋਟ ਤੇ ਵੀ ਆ ਸਕਦੇ ਹਾਂ, ਅੱਠ ਪਰਸੈਂਟ ਵੋਟ ਪਈ ਹੈ। ਹਾਲਾਂਕਿ ਸਾਡੇ ਵਕੀਲ ਸਾਹਿਬ ਘੁੰਮਣ ਸਾਹਿਬ, ਜਿਨ੍ਹਾਂ ਨੂੰ ਮੈਂ ਬਹੁਤਾ ਜਾਣਦਾ ਨਹੀਂ, ਪਰ ਜਿੰਨਾ ਉਹਨਾਂ ਦਾ ਨਾਮ ਸੁਣਿਆ, ਬਹੁਤ ਵਧੀਆ ਚੰਗੇ ਇਨਸਾਨ, ਉਹ ਆਪਣੇ ਪ੍ਰਧਾਨ ਵੀ ਰਹੇ ਉੱਥੇ ਤੇ ਹਰ ਬੰਦਾ ਉਹਨਾਂ ਦਾ ਸਤਿਕਾਰ ਕਰਦਾ ਸੀ। ਇੰਨੇ ਚੰਗੇ ਬੰਦੇ ਦੇ ਹੋਣ ਦੇ ਬਾਵਜੂਦ ਵੀ ਅਲੋ ਸੁਖਬੀਰ ਧੜੇ ਨੇ ਮੇਰਾ ਖਿਆਲ ਹੈ ਵੀ ਦਿਨ ਰਾਤ ਇੱਕ ਕਰਕੇ ਰੱਖੀ ਹੈ, ਪਰ ਫੇਰ ਵੀ ਅੱਠ ਪਰਸੈਂਟ ਵੋਟ ਪਾਉਣਾ ਇਹ ਪੰਥ ਦੇ ਲਈ, ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਬਹੁਤ ਹੀ ਮਾੜੀ ਖਬਰ ਹੈ। ਸੋ ਸਾਡੇ ਲਈ ਅੱਜ ਮੈਂ ਖਾਸ ਕਰਕੇ ਜਿਹੜੀ ਪੰਜ ਮੈਂਬਰੀ ਸਾਡੀ ਕਮੇਟੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਉਹ ਛੇਤੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ ਕਿ ਚੰਗੀ ਪੰਥਕ ਸੋਚ ਵਾਲੇ ਬੰਦੇ, ਚੰਗੇ ਇਮਾਨਦਾਰ ਤੇ ਦਿਆਨਤਦਾਰ ਬੰਦੇ ਲੈ ਕੇ ਆਉਣ। ਅੱਜ ਜਿਹੜੀ ਇਕਵੰਜਾ ਪਰਸੈਂਟ ਵੋਟ ਪਈ ਹੈ, ਉਹਨੇ ਵੀ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਹੈ ਕਿ ਲੋਕ ਨਾ ਤਾਂ ਆਪ ਨੂੰ ਚਾਹੁੰਦੇ ਨੇ, ਨਾ ਕਾਂਗਰਸ ਨੂੰ ਚਾਹੁੰਦੇ ਨੇ, ਨਾ ਕਿਸੇ ਹੋਰ ਪਾਰਟੀ ਨੂੰ ਚਾਹੁੰਦੇ ਨੇ। ਲੋਕ ਚਾਹੁੰਦੇ ਨੇ ਕਿ ਚੰਗੇ ਇਨਸਾਨ ਆਉਣ ਤੇ ਰੀਅਲ ਪਾਰਟੀ ਕੋਈ ਨਾ ਕੋਈ ਅੱਗੇ ਆਵੇ ਤਾਂ ਕਿ ਅਸੀਂ ਵੋਟਾਂ ਪਾ ਸਕੀਏ। ਪੰਜਾਹ ਪਰਸੈਂਟ ਵੋਟ ਪਈ ਹੈ, ਇਹਦਾ ਮਤਲਬ ਲੋਕ ਇਹਨਾਂ ਪਾਰਟੀਆਂ ਤੋਂ ਖੁਸ਼ ਨਹੀਂ ਹਨ। ਇਹਨਾਂ ਨੂੰ ਲੁੱਟਣ ਤੋਂ ਬਿਨਾਂ ਦਿੱਲੀ ਵਾਲਿਆਂ ਨੇ ਆ ਕੇ ਇੱਥੇ ਜੋ ਲੁੱਟ ਮਚਾਈ ਹੈ ਪਿਛਲੇ ਚਾਰ ਸਾਲ ਦੇ ਵਿੱਚ, ਮੇਰਾ ਖਿਆਲ ਹੈ ਵੀ ਇਸ ਤੋਂ ਬਾਅਦ ਕੁਝ ਹੋ ਨਹੀਂ ਸਕਦਾ। ਆ ਮੈਂ ਕੱਲ੍ਹ ਪਰਸੋਂ ਹੀ ਦੇਖ ਰਿਹਾ ਸੀਗਾ ਕਿ ਪਹਿਲੀ ਵਾਰ ਹੋਇਆ ਕਿ ਚੀਫ ਮਿਨਿਸਟਰ ਨੂੰ ਹਟਾ ਕੇ ਤੁਸੀਂ ਚੀਫ ਸੈਕਟਰੀ ਨੂੰ ਚੇਅਰਮੈਨ ਲਾਤਾ ਕਿ ਇਹ ਡਿਵੈਲਪਮੈਂਟ ਦੇ ਕੰਮ ਇਹ ਕਰਵਾਉਣਗੇ। ਇੱਦੋਂ ਬਦਕਿਸਮਤੀ ਕੋਈ ਗੱਲ ਹੋ ਸਕਦੀ ਹੈ? ਔਰ ਜਿੰਨੇ ਪਤਾ ਨਹੀਂ ਕਿੰਨੇ ਬੰਦੇ ਦੀ ਇੰਟਰਵਿਊ ਕੀਤੀ ਹੈ ਕਿ ਜੀ ਇਹ ਬੰਦੇ ਆ ਕੇ ਇੱਥੇ ਕਮਾਂਡ ਸਾਂਭਣਗੇ, ਇਹੀ ਕਾਰਨ ਹੈ ਕਿ ਅੱਜ ਆਪਾਂ ਪਿੱਛੇ ਪਿੱਛੇ ਜਾ ਰਹੇ ਹਾਂ। ਪੰਜਾਬ ਦਾ ਜਿੰਨਾ ਕਰਜ਼ਾ ਸੱਤਰ ਸਾਲ ਦੇ ਵਿੱਚ ਚੜ੍ਹਿਆ, ਉਹ ਮੇਰਾ ਖਿਆਲ ਹੈ ਵੀ ਚਾਰ ਸਾਲ ਦੇ ਵਿੱਚ ਉਨਾ ਹੀ ਕਰਜ਼ਾ ਫਿਰ ਦੁਬਾਰੇ ਚੜ੍ਹ ਗਿਆ। ਅੱਜ ਅਸੀਂ ਘਟਦੇ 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 ਕਿੱਥੇ ਆ ਗਏ, ਇਹ ਬਹੁਤ ਸੋਚਣ ਵਾਲੀ ਗੱਲ ਹੈ। ਸੋ ਆਪਾਂ ਸਾਰੇ ਜਾਣੇ ਰਲ ਕੇ ਹਿੰਮਤ ਕਰੀਏ ਕਿ ਆਪਾਂ ਚੰਗੀ ਲੀਡਰਸ਼ਿਪ ਲੈ ਕੇ ਆਈਏ, ਜਿਹਨੂੰ ਲੋਕ ਲਾਈਕ ਕਰਨ। ਲੋਕ ਵੋਟ ਤਾਂ ਤੁਹਾਡੀ ਨੜਿਨਵੇਂ ਪਰਸੈਂਟ ਪੈਣੀ ਚਾਹੀਦੀ ਹੈ, ਆਪਣਾ ਸੌ ਪਰਸੈਂਟ ਪੈਣੀ ਚਾਹੀਦੀ ਹੈ। ਹਰ ਬੰਦਾ ਸੋਚੇ ਕਿ ਮੈਂ ਆਪਣੀ ਵੋਟ ਪੋਲ ਕਰਨੀ ਹੈ, ਮੈਂ ਚੰਗੇ ਬੰਦੇ ਲੈ ਕੇ ਆਉਣੇ ਨੇ, ਚੰਗੇ ਇਨਸਾਨਾਂ ਨੂੰ ਵੋਟ ਪੈਣੀ ਚਾਹੀਦੀ ਹੈ, ਚੰਗੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ। ਇਹ ਤਾਂ ਇੱਕ ਅਲਰਜੀ ਵਾਲੀ ਗੱਲ ਹੋ ਗਈ ਕਿ ਸਾਨੂੰ ਅਲਰਜੀ ਆ ਫਲਾਣੇ ਬੰਦੇ ਤੋਂ, ਅਸੀਂ ਉਹਨਾਂ ਨੂੰ ਵੋਟ ਹੀ ਨਹੀਂ ਪਾਉਣੀ। ਆ ਸਾਡੀ ਭੈਣ ਕਮਲਜੀਤ ਕਿੱਡੇ ਬੜੇ ਪਰਿਵਾਰ ਦੇ ਵਿੱਚੋਂ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜਿਹੜੇ ਅੱਜ ਵੀ ਜੇਲ੍ਹ 'ਚ ਬੈਠੇ ਨੇ, ਫਾਂਸੀ ਦੀ ਸਜ਼ਾ ਦੇ ਵਿੱਚ ਜ਼ੋਰ ਲਾ ਲਿਆ ਉਹਨਾਂ ਨੂੰ ਕਿ ਤੁਸੀਂ ਮਾਫੀ ਮੰਗ ਲਓ, ਅੱਜ ਵੀ ਆਪਣੇ ਸਟੈਂਡ ਦੇ ਉੱਤੇ ਪੂਰੇ ਖੜੇ ਨੇ। ਪਰ ਕਿਉਂ ਨਹੀਂ ਵੋਟ ਪਈ? ਸੁਖਬੀਰ ਸਿੰਘ ਬਾਦਲ ਕਰਕੇ ਉਹਨਾਂ ਨੂੰ ਵੋਟ ਨਹੀਂ ਪਈ। ਤੇ ਇਹ ਇਹੀ ਕਾਰਨ ਹੋਇਆ, ਜੇ ਕਿਤੇ ਉਹਨਾਂ ਦੇ ਪਿੱਛੇ ਸੁਖਬੀਰ ਸਿੰਘ ਬਾਦਲ ਨਾ ਹੁੰਦਾ, ਸ਼ਾਇਦ ਉਹਨਾਂ ਦੀ ਬਹੁਤ ਵੱਡੀ ਜਿੱਤ ਪ੍ਰਾਪਤ ਹੁੰਦੀ। ਅੱਜ ਆਪਾਂ ਖਾਲਸਾ ਜੀ ਨੂੰ ਦੇਖ ਰਹੇ ਹਾਂ ਕਿ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਸੀ ਤੇ ਲੋਕਾਂ ਨੇ ਉਹਨਾਂ ਨੂੰ ਜਿਤਾਤਾ ਕਿ ਇਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਹੈ। ਸੋ ਲੋਕਾਂ ਦਾ ਹਮਦਰਦੀ ਹੈ ਪੰਥ ਦੇ ਨਾਲ, ਲੋਕ ਪੰਥ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ, ਪਰ ਇਹ ਵੀ ਨਹੀਂ ਚਾਹੁੰਦੇ ਕਿ ਉਹ ਲੋਕ ਜਿਹੜੇ ਪੰਥ ਦੋਖੀ ਨੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਲਟ ਕੰਮ ਕਰ ਰਹੇ ਨੇ, ਪੰਥ ਦੇ ਉਲਟ ਕੰਮ ਕਰ ਰਹੇ ਨੇ, ਜਿਹੜੇ ਸ਼੍ਰੋਮਣੀ ਕਮੇਟੀ ਨੂੰ ਵਰਤ ਰਹੇ ਨੇ, ਉਹਨਾਂ ਨੂੰ ਅਸੀਂ ਅੱਗੇ ਨਹੀਂ ਲੈ ਕੇ ਆਉਣਾ। ਲੋਕ ਘਰ ਘਰ ਸੁਨੇਹਾ ਦੇ ਰਹੇ ਨੇ, ਹਰੇਕ ਇਲੈਕਸ਼ਨ ਦੇ ਵਿੱਚ ਸੁਨੇਹਾ ਦੇ ਰਹੇ ਨੇ। ਬਾਰਾਂ ਦੀ ਗੱਲ ਦੇਖੋ।